ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਸਾਫ਼ ਟੀਮ ਪੰਜਾਬ ਤੇ ਬਾਈ ਜਗਮੀਤ ਸਿੰਘ ਜੱਗਾ ਜੀ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲੀ ਗੱਲ ਤਾਂ ਬਾਈ ਆਪਾਂ ਇਹ ਕਹਿਣੀ ਚਾਹੁੰਦੇ ਹਾਂ ਵੀ ਆਪਾਂ ਕਿਸੇ ਵੀ ਨਸ਼ੇ ਨੂੰ ਪ੍ਰਮੋਟ ਨਹੀਂ ਕਰਦੇ। ਦੂਜੀ ਗੱਲ, ਜੇ ਬਾਈ ਆਪਾਂ ਪੰਜਾਬ ਦੇ ਵਿੱਚ ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਬਚਾਉਣਾ ਤਾਂ ਇਨਸਾਫ਼ ਟੀਮ ਪੰਜਾਬ ਦਾ ਵੱਧ ਤੋਂ ਵੱਧ ਸਾਥ ਦਿਓ ਬਾਈ ਸਾਰੇ ਭਰਾ। ਤੇ ਜੇ ਕਿਤੇ ਬਾਈ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਜਿਹੜੀ ਆਮ ਹੋਰ ਸਟੇਟਾਂ ਦੇ ਵਿੱਚ ਲਾਗੂ ਹੈ, ਹੋਰ ਸਟੇਟਾਂ ਦੇ ਵਿੱਚ ਹੁੰਦੀ ਹੈ, ਪੰਜਾਬ ਦੇ ਵਿੱਚ ਹੋਣ ਲੱਗ ਜੇ, ਤੇ ਜਿਹੜੀ ਆਪਣੀ ਪੰਜਾਬ ਦੀ ਬਾਈ ਜਵਾਨੀ ਹੈ ਤੇ ਕਿਸਾਨੀ ਹੈ, ਉਹਨੂੰ ਬਹੁਤ ਵੱਡਾ ਫਾਇਦਾ ਹੋਊਗਾ। ਤੇ ਵੀਡੀਓ ਨੂੰ ਸਾਰੇ ਭਰਾ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਪੰਜਾਬ ਦੀ ਜਵਾਨੀ ਵੀ ਇਹਦੇ ਨਾਲ ਬਚੂਗੀ ਬਾਈ। ਜਿਹੜੇ ਨੌਜਵਾਨ ਗਲਤ ਰਾਹਾਂ ਤੇ ਭਟਕ ਚੁੱਕੇ ਆ, ਸਿੰਥੈਟਿਕ ਨਸ਼ੇ ਦੇ ਵੱਲ, ਸਿੰਥੈਟਿਕ ਨਸ਼ਾ ਵਰਤਦੇ ਆ, ਤੇ ਜੇ ਖਸਖਸ ਦੀ ਖੇਤੀ ਹੋਣ ਲੱਗ ਜੇ ਬਾਈ, ਪੋਸਤ ਦੀ, ਫੀਮ ਦੀ, ਤਾਂ ਨੌਜਵਾਨ ਜਿਹੜੇ ਪੰਜਾਬ ਦੇ ਵਿੱਚ ਹਰ ਰੋਜ਼ ਦੋ ਦੋ ਚਾਰ ਚਾਰ ਨੌਜਵਾਨ ਮਰ ਰਹੇ ਆ, ਮੌਤਾਂ ਹੋ ਰਹੀਆਂ, ਉਹ ਘਟਣਗੀਆਂ ਬਾਈ ਜੀ, ਪਹਿਲੀ ਗੱਲ। ਤੇ ਦੂਜਾ ਕਿਸਾਨੀ ਨੂੰ ਵੀ ਇਹਦਾ ਬਹੁਤ ਵੱਡਾ ਫਾਇਦਾ ਹੋਊਗਾ, ਬਹੁਤ ਲਾਭ ਹੋਊਗਾ। ਜਿਹੜਾ ਕਿ ਆਪਾਂ ਮੰਨ ਕੇ ਚੱਲੋ, ਜੇ ਆਪਾਂ ਨੂੰ ਸਰਕਾਰ ਅੱਧੇ ਕਿੱਲਾ ਦੀ ਆਪਾਂ ਮੰਗ ਕਰ ਰਹੇ ਹਾਂ ਸਰਕਾਰ ਤੋਂ, ਜੇ ਆਪਾਂ ਅੱਧੇ ਕਿੱਲੇ ਦੀ ਔਸਤ ਲਾ ਕੇ ਚੱਲੀਏ ਤਾਂ ਘੱਟੋ ਘੱਟ ਤਿੰਨ ਤੋਂ ਚਾਰ ਲੱਖ ਰੁਪਏ ਦੀ ਆਮਦਨ ਆਪਾਂ ਨੂੰ ਅੱਧੇ ਕਿੱਲੇ ਦੇ ਵਿੱਚੋਂ ਹੋਇਆ ਕਰੂ ਬਾਈ ਜੀ। ਤੇ ਪੰਜਾਬ ਸਰ ਜਿਹੜਾ ਕਰਜ਼ਾ ਕੁਰਜ਼ਾ ਤਾਂ ਮਿੰਟਾਂ 'ਚ ਲੱਥ ਜੂ ਬਾਈ। ਤੇ ਵੀਡੀਓ ਨੂੰ ਸਾਰੇ ਭਰਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਘਰ ਘਰ ਤੱਕ ਆਪਣੀ ਵੀਡੀਓ ਪਹੁੰਚਾਓ ਬਾਈ, ਤੇ ਇਨਸਾਫ਼ ਟੀਮ ਪੰਜਾਬ ਦਾ ਸਾਥ ਦਿਓ। ਤੇ ਨੌਜਵਾਨੋ ਵੱਧ ਤੋਂ ਵੱਧ ਤੇ ਪੂਰੇ ਪੰਜਾਬ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਪੂਰਾ ਪੰਜਾਬ ਆਪਾਂ ਸਰਕਾਰਾਂ ਤੋਂ ਮੰਗ ਕਰੀਏ ਵੀ ਹੋਰ ਸਟੇਟਾਂ ਦੇ ਵਿੱਚ ਜਦੋਂ ਇਹ ਫਸਲ ਖਸਖਸ ਦੀ ਜਿਹੜੀ ਖੇਤੀ ਹੈ ਲਾਗੂ ਆ, ਤੇ ਪੰਜਾਬ ਦੇ ਵਿੱਚ ਕਿਉਂ ਨਹੀਂ? ਤੇ ਸਾਨੂੰ ਪੰਜਾਬ ਦੇ ਵਿੱਚ ਬਕਾਇਦਾ ਲਾਇਸੈਂਸ ਬਣਾ ਕੇ ਦਿੱਤੇ ਜਾਣ, ਜਿਹੜੀ ਕੋਈ ਅਫੀਮ ਹੈ ਉਹ ਸਾਥੋਂ ਸਰਕਾਰ ਖਰੀਦੇ ਤੇ ਪੰਜਾਬ ਦੇ ਵਿੱਚ ਜਿਹੜੀ ਖਸਖਸ ਦੀ ਖੇਤੀ ਹੈ ਉਹ ਲਾਗੂ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।